ਕਿ ਜਿਹੜੇ ਅਜਿਹੇ ਪੜੇ ਲਿਖੇ ਕਹਿੰਦੇ ਨਾ ਉਹਨਾਂ ਨੂੰ ਸਮਝ ਵੀ ਤਨੀ ਹੈ ਨਹੀਂ ਗੁਸਤਾਖੀ ਕੋਈ ਮੱਕਾ ਨਹੀਂ ਘੁਮਿਆ ਕੋਈ ਪੰਜਾ ਨਹੀਂ ਲਗਿਆ ਇਹ ਸਿਰਫ ਉਹ ਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝਿਆ ਇਹ ਤੇ ਇੱਕ ਬਲ ਹੈ ਇਹ ਤੇ ਇੱਕ ਸ਼ਕਤੀ ਹੈ 10 ਪੁਰੇ ਮਨੁੱਖ ਬੈਠੇ ਹੋਣ ਬੁਰੀਆਂ ਲਹਿਰਾਂ ਛੋੜ ਦੇਣ ਬੁਰੀਆਂ ਤਰੰਗਾ ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ ਬੁਰਾਈ ਦੀਆਂ ਲਹਿਰਾਂ ਚ ਫਸ ਜਾਏਗਾ ਫਸ ਜਾਏਗਾ ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸਨੇ ਛੋਟੀ ਬੁराई ਕਰਨੀ ਸੀ ਬਹੁਤ ਵੱਡੀ ਬੁराई ਕਰੇਗਾ ਕਿਉਂ ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸਨੂੰ ਮਦਦ ਦੇਣਗੀਆਂ ਪ੍ਰੇਰਣਾ ਕਰਨਗੀਆਂ ਇੱਕ ਨੇਕ ਮਨੁੱਖ ਸਤਸੰਗੀ ਮਨੁੱਖ ਦਸ ਗੁਰਮੁਖਾਂ ਦੀ ਮਹਿਫਿਲ ਦੇ ਚਾਨ ਕੇ ਬੈਠਾ ਹੈ ਉਥੇ ਦੇ ਨਿਰਮਲ ਤਰੰਗਾ ਸਨ ਸੰਗੀਆਂ ਤਰੰਗਾ ਸਨ ਜੋ ਖੁਦ ਵੀ ਗੁਰਮੁਖ ਸੇ ਉਹ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੇਗਾ ਬਹੁਤ ਵੱਡਾ ਉਸ ਕੋਲ ਹੋ ਜਾਏਗਾ ਬਹੁਤ ਵੱਡਾ ਹੋ ਜਾਏਗਾ ਇੱਕ ਬੁਰਾ ਮਨੁੱਖ ਜੋ ਰੋਜ਼ ਰੋਜ਼ ਬੁਰੀ ਸਹਬਤ ਦੇ ਚ ਬੈਠਦਾ ਹੈ ਇਕ ਛੋਟੀ ਜਿਹੀ ਬੁਰਾਈ ਕਰਨਾ ਚਾਹੇਗਾ ਉਹਦੇ ਕੋਲ ਵੱਡੀ ਹੋ ਜਾਏ ਵੱਡੀ ਹੋ ਜਾਏਗੀ ਅੱਜ ਤੱਕ ਅਦਾਲਤਾਂ ਵਿੱਚ ਕਾਤਲਾ ਨੇ ਇਹ ਆਖਿਆ ਹੈ ਕਤਲ ਕਰਨਾ ਨਹੀਂ ਚਾਹੁੰਦੇ ਸੀ ਹੋ ਗਿਆ ਉਹਨੂੰ ਡਾਂਟਣਾ ਹੀ ਸੀ ਸਿਰਫ ਇੱਕ ਲੋ ਗਾਲਾਂ ਹੀ ਕੱਢਣਿਆ ਸਨ ਪਰ ਕੀ ਕਰੀਏ ਕਤਲ ਹੋ ਗਿਆ ਅੱਜ ਤੱਕ ਅਦਾਲਤਾਂ ਕਹਿੰਦੀਆਂ ਰਹੀਆਂ ਇਹ ਝੂਠ ਬੋਲਦੇ ਨੇ ਝੂਠ ਬੋਲਦੇ ਨੇ ਹੁਣ ਮਨੋਚਿੰਤਕ ਅੱਗੇ ਆਏ ਨੇ ਉਹ ਕਹਿੰਦੇ ਨੇ 70 ਫੀਸਦੀ ਕਾਤਲ ਕਾਤਲ ਨਹੀਂ ਹੁੰਦੇ ਵੇਗ ਦੇ ਚਾਕੇ ਹੋ ਜਾਂਦੇ ਨਹੀਂ ਕਤਲ ਕਰਨਾ ਨਹੀਂ ਚਾਹੁੰਦੇ ਸਨ ਉਹਨੂੰ ਜਾਨੋ ਮਾਰਨਾ ਨਹੀਂ ਚਾਹੁੰਦੇ ਸਨ ਸਿਰਫ ਗਾਲ ਕੱਢਣੇ ਸੀ ਜਾਂ ਇੱਕ ਥੱਪੜ ਮਾਰਨਾ ਸੀ ਇਤਨੀ ਬੁਰੀਾਈ ਕੋਲ ਸੀ ਪਰ ਬੁਰੀ ਸੋਸਾਇਟੀ ਦੇ ਵਿੱਚ ਬੈਠਣ ਕਰਕੇ ਬੁਰੀ ਤਰੰਗਾਂ ਦੇ ਪ੍ਰਭਾਵ ਹੇਠ ਆ ਕੇ ਇੱਕ ਛੋਟੀ ਜਿਹੀ ਬੁਰੀਾਈ ਵੱਡੀ ਬੁਰੀਾਈ ਕਰ ਬੈਠ ਇੱਕ ਨੇਕ ਮਨੁੱਖ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੁੰਦਾ ਪਰ ਜੇ ਸਤਸੰਗ ਦੇ ਵਿੱਚ ਬੈਠਾ ਹੈ ਰੋਜ਼ ਰੋਜ਼ ਚੰਗੀਆਂ ਲਹਿਰਾਂ ਇਤਨੀਆਂ ਪ੍ਰਭਾਵਿਤ ਕਰ ਦੇਣ ਗਿਆ ਇਤਨੀ ਸਮਰਥਾ ਦੇਣ ਗਿਆ ਉਹ ਖੁਦ ਹੈਰਾਨ ਹੋਵੇਗਾ ਨਿੱਕਾ ਜਿਹਾ ਮੈਂ ਕੰਮ ਕਰਨਾ ਚਾਹੁੰਦਾ ਸੀ ਇਤਨਾ ਵੱਡਾ ਹੋ ਗਿਆ ਮੇਰੇ ਕੋਲ ਅਜ ਤੱਕ ਦੇ ਮਹਾਪੁਰਸ਼ਾਂ ਦਾ ਇਹ ਅਨੁਭਵ ਹੈ ਇੰਨਾ ਵੱਡਾ ਕੰਮ ਸੇ ਕਰਨਾ ਨਹੀਂ ਸੀ ਹੋ ਗਿਆ ਹੋ ਗਿਆ ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ ਸਤ ਸੰਗ ਵੀ ਹੋ ਗਿਆ ਕਿ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ ਉਹ ਕਬੀਰ ਨੇ ਐਲਾਨੀਆਂ ਕਹਿ ਦਿੱਤਾ ਨਾ ਅਹਮਕਿਆ ਨਾ karenge ਨਾ ਕਰ ਸਕੇ ਸਰੀਰ ਕਿਆ ਜਾਣਾਂ ਕਿ ਚਹਰ ਕੀ ਆ ਬਾਇੋ ਕਵੀਰ ਕਵੀਰ ਮੈਂ ਨਹੀਂ ਕਰ ਸਕਦਾ ਤੇ ਮੇਰੀ ਹਿੰਮਤ ਨਹੀਂ ਹੈ ਤੇ ਮੇਰੀ ਸਮਰਥਾ ਹੀ ਨਹੀਂ ਹੈ ਪਤਾ ਨਹੀਂ ਕੀ ਗੈਬੀ ਸ਼ਕਤੇ ਨੇ ਕਰ ਦਿੱਤਾ ਹੈ ਤੇ ਉਸੇ ਦਾ ਕਰਸ਼ਮ ਹੈ ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ ਇਹਦਣਾ ਵੱਡਾ ਕੰਮ ਹੋ ਗਿਆ ਨੇਕ ਸ਼ਕਤੀਆਂ ਮਦਦ ਕਰਦੀਆਂ ਨੇ ਅੰਦਰ ਬੁਰਾਈ ਚੱਲ ਰਹੀ ਹੈ ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਹਲੇ ਦੋਲੇ ਮਡਲਾਨ ਗਈਆਂ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ ਨੇਕ ਕੰਮ ਕਰਨਾ ਚਾਹੁੰਦਾ ਹੈ ਤੋ ਨੇਕ ਲੈਹਰਾਉਂਦੇ ਹਲੇ ਦੁਆਲੇ ਮੰਡਲਾਂ ਗਿਆ ਸੰਸਾਰ ਭਰਿਆ ਪਿਆ ਨਾ ਲੈਹਰਾ ਨਾਲ ਅਰ ਮਨੁੱਖ ਆਪਣਾ ਓਰਾ ਛੱਡਦਾ ਅਰ ਮਨੁੱਖ ਆਪਣੀ ਆਪਾ ਛੱਡਦਾ